ਨਿਊਯਾਰਕ ਸਿਟੀ ਦੇ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸਮਰਪਿਤ ਇੱਕ ਵਿਲੱਖਣ ਸ਼ਰਧਾਂਜਲੀ ਦਿੰਦੇ ਹੋਏ 114ਵੀਂ ਸਟਰੀਟ ਦਾ ਨਾਮ ਅਧਿਕਾਰਤ ਤੌਰ ਉੱਤੇ ਗੁਰੂ ਤੇਗ ਬਹਾਦਰ ਜੀ ਵੇ ਰੱਖ ਦਿੱਤਾ ਹੈ। ਇਹ ਕਦਮ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਦੇ ਮੌਕੇ ਉੱਤੇ ਚੁੱਕਿਆ ਗਿਆ ਹੈ ਅਤੇ ਇਸ ਨਾਲ ਨਿਊਯਾਰਕ ਭਾਰਤ ਤੋਂ ਬਾਹਰ ਉਹ ਪਹਿਲਾ ਸ਼ਹਿਰ ਬਣ ਚੁੱਕਿਆ ਹੈ ਜਿੱਥੇ ਕਿਸੇ ਸਿੱਖ ਗੁਰੂ ਦੇ ਸਨਮਾਨ ਵਿੱਚ ਗਲੀ ਦਾ ਨਾਮ ਰੱਖਿਆ ਗਿਆ ਹੋਵੇ। ਕੁਈਨਜ਼ ਖੇਤਰ ਦੇ 114ਵੀਂ ਸਟਰੀਟ ਉੱਤੇ 101ਵੀਂ ਐਵਨਿਊ ਦੇ ਚੌਰਾਹੇ ਉੱਤੇ ਹੋਏ ਵਿਸ਼ੇਸ਼ ਸਮਾਰੋਹ ਦੌਰਾਨ ਸਿੱਖ ਭਾਈਚਾਰੇ ਦੇ ਸੈਂਕੜੇ ਮੈਂਬਰ, ਸਥਾਨਕ ਨੇਤਾ ਅਤੇ ਨਿਊਯਾਰਕ ਸਿਟੀ ਅਧਿਕਾਰੀ ਇਕੱਠੇ ਹੋਏ। ਸਭ ਨੇ ਇੱਕ ਸੁਰ ਦੇ ਵਿੱਚ ਕਿਹਾ ਕਿ ਇਹ ਸਿਰਫ ਇੱਕ ਸੜਕ ਦਾ ਨਾਂ ਨਹੀਂ, ਸਗੋਂ ਗੁਰੂ ਸਾਹਿਬ ਦੀ ਉਹ ਰੋਸ਼ਨੀ ਹੈ ਜੋ ਸਦਾ ਮਨੁੱਖਤਾ ਨੂੰ ਸੱਚ ਅਤੇ ਧਰਮ ਦੇ ਮਾਰਗ ਉੱਤੇ ਚੱਲਣ ਦੀ ਪ੍ਰੇਰਣਾ ਦਿੰਦੀ ਰਹੇਗੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਦੇ ਤੌਰ ਉੱਤੇ ਜਾਣਿਆ ਜਾਂਦਾ ਹੈ, ਉਹਨਾਂ ਨੇ ਆਪਣੀ ਜਾਨ ਕਿਸੇ ਰਾਜਨੀਤਿਕ ਮਕਸਦ ਲਈ ਨਹੀਂ, ਸਗੋਂ ਧਾਰਮਿਕ ਆਜ਼ਾਦੀ ਦੀ ਰੱਖਿਆ ਲਈ ਨਿਛਾਵਰ ਕੀਤੀ ਸੀ। ਉਹਨਾਂ ਦੀ ਕੁਰਬਾਨੀ ਨੇ ਵਿਸ਼ਵ ਇਤਿਹਾਸ ਵਿੱਚ ਇੱਕ ਅਜਿਹਾ ਸੁਨੇਹਾ ਲਿਖਿਆ ਜੋ ਕੌਮਾਂ ਦੀਆਂ ਸੀਮਾਵਾਂ ਤੋਂ ਪਰੇ ਹੈ, ਸੱਚ, ਨਿਆਂ ਤੇ ਵਿਸ਼ਵ ਭਰ ਦੀ ਆਜ਼ਾਦੀ ਲਈ ਖੜੇ ਹੋਣ ਦਾ। ਇਸ ਮੌਕੇ ਉੱਤੇ ਸਿੱਖ ਆਗੂਆਂ ਨੇ ਕਿਹਾ ਕਿ ਇਹ ਨਾਮਕਰਨ ਕੇਵਲ ਗੁਰੂ ਸਾਹਿਬ ਦੀ ਵਿਰਾਸਤ ਦਾ ਸਨਮਾਨ ਨਹੀਂ, ਸਗੋਂ ਨਿਊਯਾਰਕ ਸਿਟੀ ਵਿੱਚ ਵਸਦੇ ਸਿੱਖ ਭਾਈਚਾਰੇ ਦੇ ਅਟੁੱਟ ਯੋਗਦਾਨ ਦੀ ਪਹਿਚਾਣ ਵੀ ਹੈ। ਇਹ ਸ਼ਹਿਰ ਵਿਭਿੰਨਤਾ, ਸਹਿਣਸ਼ੀਲਤਾ ਅਤੇ ਆਦਰ ਦਾ ਪ੍ਰਤੀਕ ਹੈ, ਜਿਹੜੀਆਂ ਮੁੱਲਾਂ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਜੀਵਨ ਨਾਲ ਜੀ ਕੇ ਵਿਖਾਇਆ। ਇਸ ਸਮਾਰੋਹ ਦੌਰਾਨ ਨਿਊਯਾਰਕ ਸਿਟੀ ਕੌਂਸਲ ਦੇ ਮੈਂਬਰਾਂ ਨੇ ਵੀ ਕਿਹਾ ਕਿ ਇਹ ਨਾਂ ਸਦੀਆਂ ਤੱਕ ਹਰ ਆਉਣ ਵਾਲੀ ਪੀੜ੍ਹੀ ਨੂੰ ਯਾਦ ਕਰਵਾਉਂਦਾ ਰਹੇਗਾ ਕਿ ਸੱਚ ਅਤੇ ਮਨੁੱਖਤਾ ਲਈ ਦਿੱਤੀ ਗਈ ਕੁਰਬਾਨੀ ਕਦੇ ਵਿਸਾਰਣਯੋਗ ਨਹੀਂ ਹੁੰਦੀ। ਅਖੀਰ ਦੇ ਵਿੱਚ ਸਾਰੇ ਹਾਜ਼ਰ ਲੋਕਾਂ ਨੇ ਗੁਰੂ ਸਾਹਿਬ ਦੀ ਬਾਣੀ ਦਾ ਜਾਪ ਕਰਦੇ ਹੋਏ ਉਸ ਪਵਿੱਤਰ ਸੰਦੇਸ਼ ਨੂੰ ਦੁਹਰਾਇਆ, ਜਿਨ੍ਹਾਂ ਨੇ ਸਿਰ ਦਿੱਤਾ ਪਰ ਸਿਦਕ ਨਹੀਂ ਛੱਡਿਆ, ਉਹੀ ਅਸਲੀ ਬਹਾਦਰ ਗੁਰੂ ਤੇਗ ਬਹਾਦਰ ਜੀ ਵੇ। ਇੱਕ ਗਲੀ ਤੋਂ ਵੱਧ ਇਹ ਉਹ ਮਾਰਗ ਹੈ ਜੋ ਸੰਸਾਰ ਨੂੰ ਰੋਸ਼ਨੀ, ਹਿੰਮਤ ਅਤੇ ਮਨੁੱਖਤਾ ਦੇ ਅਸਲ ਅਰਥ ਸਮਝਾਉਂਦਾ ਰਹੇਗਾ। ਇਸ ਮੌਕੇ ਉੱਤੇ ਸਿੱਖ ਆਗੂਆਂ ਨੇ ਕਿਹਾ ਕਿ ਇਹ ਨਾਮਕਰਨ ਕੇਵਲ ਗੁਰੂ ਸਾਹਿਬ ਦੀ ਵਿਰਾਸਤ ਦਾ ਸਨਮਾਨ ਨਹੀਂ, ਸਗੋਂ ਨਿਊਯਾਰਕ ਸਿਟੀ ਵਿੱਚ ਵਸਦੇ ਸਿੱਖ ਭਾਈਚਾਰੇ ਦੇ ਅਟੁੱਟ ਯੋਗਦਾਨ ਦੀ ਪਹਿਚਾਣ ਵੀ ਹੈ। ਇਹ ਸ਼ਹਿਰ ਵਿਭਿੰਨਤਾ, ਸਹਿਣਸ਼ੀਲਤਾ ਅਤੇ ਆਦਰ ਦਾ ਪ੍ਰਤੀਕ ਹੈ, ਜਿਹੜੀਆਂ ਮੁੱਲਾਂ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਜੀਵਨ ਨਾਲ ਜੀ ਕੇ ਵਿਖਾਇਆ। ਇਸ ਸਮਾਰੋਹ ਦੌਰਾਨ ਨਿਊਯਾਰਕ ਸਿਟੀ ਕੌਂਸਲ ਦੇ ਮੈਂਬਰਾਂ ਨੇ ਵੀ ਕਿਹਾ ਕਿ ਇਹ ਨਾਂ ਸਦੀਆਂ ਤੱਕ ਹਰ ਆਉਣ ਵਾਲੀ ਪੀੜ੍ਹੀ ਨੂੰ ਯਾਦ ਕਰਵਾਉਂਦਾ ਰਹੇਗਾ ਕਿ ਸੱਚ ਅਤੇ ਮਨੁੱਖਤਾ ਲਈ ਦਿੱਤੀ ਗਈ ਕੁਰਬਾਨੀ ਕਦੇ ਵਿਸਾਰਣਯੋਗ ਨਹੀਂ ਹੁੰਦੀ। ਅਖੀਰ ਦੇ ਵਿੱਚ ਸਾਰੇ ਹਾਜ਼ਰ ਲੋਕਾਂ ਨੇ ਗੁਰੂ ਸਾਹਿਬ ਦੀ ਬਾਣੀ ਦਾ ਜਾਪ ਕਰਦੇ ਹੋਏ ਉਸ ਪਵਿੱਤਰ ਸੰਦੇਸ਼ ਨੂੰ ਦੁਹਰਾਇਆ, ਜਿਨ੍ਹਾਂ ਨੇ ਸਿਰ ਦਿੱਤਾ ਪਰ ਸਿਦਕ ਨਹੀਂ ਛੱਡਿਆ, ਉਹੀ ਅਸਲੀ ਬਹਾਦਰ ਗੁਰੂ ਤੇਗ ਬਹਾਦਰ ਜੀ ਵੇ। ਇੱਕ ਗਲੀ ਤੋਂ ਵੱਧ ਇਹ ਉਹ ਮਾਰਗ ਹੈ ਜੋ ਸੰਸਾਰ ਨੂੰ ਰੋਸ਼ਨੀ, ਹਿੰਮਤ ਅਤੇ ਮਨੁੱਖਤਾ ਦੇ ਅਸਲ ਅਰਥ ਸਮਝਾਉਂਦਾ ਰਹੇਗਾ।